ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਵਿਕਰਮ, ਪਿੰਡ ਅਮਰਪੁਰਾ। ਬੇਸਿਕਲੀ ਮੈਂ ਇੱਕ ਫਾਰਮਰ ਹੀ ਹਾਂ, ਪਰ ਮੈਂ ਪਹਿਲਾਂ ਗ੍ਰੈਜੂਏਸ਼ਨ BSc agriculture ਹੀ ਕੀਤੀ ਹੈ। ਮੈਂ ਜੌਬ ਛੱਡ ਕੇ ਹੁਣ ਫਾਰਮਿੰਗ ਦੇ ਵਿੱਚ ਆਇਆ। ਤੇ ਇਹ ਜਿਹੜਾ ਮੇਰਾ ਤੁਸੀਂ ਕਾਟਨ ਦੇਖ ਰਹੇ ਹੋ, ਇਹ ਲਗਭਗ 55 ਦਿਨਾਂ ਦੀ ਕ੍ਰੌਪ ਹੈ। ਇਹਦੇ 'ਚ ਕੀ ਹੈ, ਜਦੋਂ ਅਸੀਂ ਬੀਜਿਆ ਬਹੁਤ ਵਧੀਆ ਸੀ, ਪਰ ਹੁਣ ਆ ਕੇ ਸਾਨੂੰ ਐਂ ਲੱਗਦਾ ਹੈ ਵੀ ਇਹ ਬਹੁਤ ਜ਼ਿਆਦਾ ਸੰਘਣਾ ਹੈ। ਨਾਰਮਲ ਮਸ਼ੀਨ ਨਾਲ ਬੀਜਿਆ ਸੀ, ਇਹ 'ਚ 2.25 ਫੁੱਟ ਦਾ ਔੜਾ ਹੁੰਦਾ। ਤੇ ਹੁਣ ਜਿਹੜੀ ਇਹ ਕੀ ਹੋਇਆ, ਇਹਨੇ ਕਵਰ ਕਰ ਲਈ, ਕਵਰ ਕਰ ਲਈ ਆਪਦੀ ਜਗ੍ਹਾ। ਤੇ ਇਹ 'ਚ ਕੀ ਹੈ, ਮੱਛਰ ਦਾ ਅਟੈਕ ਵੀ ਆਉਣ ਲੱਗਿਆ, ਤੇਲੇ ਦਾ ਅਟੈਕ ਵੀ ਆਉਣ ਲੱਗਿਆ, ਥ੍ਰਿਪਸ ਦਾ ਅਟੈਕ ਵੀ ਆਉਣ ਲੱਗ ਗਿਆ। ਸੋ ਫਿਰ ਅਸੀਂ ਕੀ ਸੋਚਿਆ, ਅਸੀਂ ਐਜ਼ ਅ ਟਰਾਇਲ ਬੇਸ ਤੇ ਹੀ ਸੋਚਿਆ ਵੀ ਅੱਜ ਕੱਲ੍ਹ ਵੈਸੇ ਵੀ 3 ਸਾਲ ਹੋ ਗਏ ਲੋਕਾਂ ਦੇ ਨਰਮੇ ਤਾਂ ਹੋ ਨਹੀਂ ਰਹੇ ਫਾਰਮਰਸ ਦੇ, ਤੇ ਬਹੁਤ ਜ਼ਿਆਦਾ ਟੈਨਸ਼ਨ 'ਚ ਵੀ ਨੇ। ਤੇ ਅਸੀਂ ਇਹ ਸੋਚਿਆ ਵੀ ਆਪਾਂ ਸਪਰੇਆਂ ਕਰ ਕਰਕੇ ਤਾਂ ਹਟ ਗਏ, ਬਹੁਤ ਅੱਕ ਗਏ, ਪਰ ਐਤਕੀ ਅਸੀਂ ਇਹ ਸੋਚ ਰਹੇ ਹਾਂ ਵੀ ਅਸੀਂ ਸਪਰੇਆਂ ਦੀ ਬਜਾਏ ਇਹਨੂੰ ਪ੍ਰੋਪਰ ਸਨਲਾਈਟ ਵੀ ਦਈਏ, ਸੂਰਜ ਦੀ ਰੋਸ਼ਨੀ, ਤੇ ਹਵਾ ਵੀ ਇਹਦੇ ਵਿੱਚੋਂ ਕ੍ਰਾਸ ਹੋਵੇ, ਕਿਉਂਕਿ ਜਿੰਨਾ ਸੂਰਜ ਦੀ ਰੋਸ਼ਨੀ ਨੇ ਤੇ ਹਵਾ ਨੇ ਕੰਮ ਕਰਨਾ, ਉਹਨੇ ਕਰਨਾ 90%, ਪੈਸਟੀਸਾਈਡ ਤੇ ਫੰਗੀਸਾਈਡ ਨੇ ਕੰਮ ਕਰਨਾ ਸਿਰਫ ਤੁਹਾਡਾ 10%। ਤੇ ਬਾਕੀ ਅਸੀਂ ਇਹਦੇ 'ਚ ਪੱਟਿਆ, ਇਹ ਤੁਸੀਂ ਦੇਖ ਵੀ ਸਕਦੇ ਹੋ। ਐਵੇਂ ਅਸੀਂ ਇੱਕ ਔੜਾ ਛੱਡ ਕੇ ਇੱਕ ਔੜਾ ਪੱਟਿਆ। ਤੇ ਬਾਕੀ ਇਹਦਾ ਅੱਗੇ ਦੇ ਜਿਹੜਾ ਰਿਜ਼ਲਟ ਹੈ, ਉਹ ਅਸੀਂ ਤੁਹਾਨੂੰ ਅੱਜ ਤੋਂ 10 ਦਿਨਾਂ ਬਾਅਦ ਫੇਰ ਦਿਖਾਵਾਂਗੇ। ਰਿਜ਼ਲਟ ਦੇਖਣ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ।